ਉਹਨਾਂ ਨੇ ਇੱਕਦਮ ਟਾਕੀਆਂ ਖੁੱਲ੍ਹੀਆਂ, ਇੱਕ ਦੇ ਹੱਥ 'ਚ ਕੁਹਾੜੀ ਹੈ, ਇੱਕ ਦੇ ਰਾੜ, ਇੱਕ ਦੇ ਬੇਸਬਾਲ ਹੈ ਸਾਹਿਬ। ਤੇ ਮੈਂ ਸਿੱਧੇ ਹੀ ਭੱਜ ਲਿਆ ਜਦੋਂ ਮੈਂ ਇਹ ਬੰਦੇ ਦੇਖ ਲਏ। ਤੇ ਮੈਂ ਜਾ ਕੇ ਘਰੇ ਵੜ ਗਿਆ, ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਗੁਰਦੁਆਰਾ ਸਾਹਿਬ ਕੋਲੇ। ਤੇ ਇਹਨਾਂ ਨੇ ਮੈਨੂੰ ਘਰੇ ਜਾ ਕੇ ਮੇਰੇ ਅੰਦਰੋਂ ਕੱਢ ਲਿਆ ਸਾਹਿਬ ਜੀ, ਬਾਹਰ ਲੈ ਗਏ। ਫਿਰ ਮੇਰੇ 10 ਮਿੰਟ ਸਾਹਿਬ ਲੱਤਾਂ ਹੀ ਵੱਢੀ ਗਏ। ਉਸ ਮੇਰੇ ਉੱਥੇ ਟੁਕੜੇ ਵੀ ਡਿੱਗ ਪਏ, ਦੂਜੇ ਦਿਨ ਚੱਕ ਕੇ ਲੈ ਕੇ ਆਇਆ।
ਹੱਡੀਆਂ ਦੇ ਨਿਕਲ ਗਏ।
ਉਹਦਾ ਡੈਡੀ ਉਹਨੇ ਆਖਿਆ, ਕਹਿੰਦਾ ਮੈਂ 20,000 ਰੁਪਇਆ ਸੀ, ਕਹਿੰਦਾ ਹਫ਼ਤੇ ਦਾ ਦਿੰਦਾ, 20,000 ਦਿੱਤਾ, ਕਹਿੰਦਾ ਸਾਨੂੰ ਕੁਝ ਨਹੀਂ ਕਹਿੰਦਾ ਕਰ ਸਕਦਾ।
ਜਿਸ ਨੌਜਵਾਨ ਸਾਥੀ ਨੇ ਥੋੜੇ ਦਿਨ ਪਹਿਲਾਂ, 2 ਦਿਨ ਪਹਿਲਾਂ ਪਿੰਡ ਦੇ ਅੰਦਰ ਲਿਖਿਆ ਸੀ ਕਿ ਸਾਡਾ ਪਿੰਡ ਵਿਕਾਊ ਹੈ, ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ। ਉਹਨੇ ਫਿਰ ਆਪਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਵਪਾਰ ਹੈ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ ਹੈ।
ਘਰੇ ਸਾਹਿਬ ਤੋਂ ਕੱਢ ਕੇ ਲੈ ਕੇ ਗਏ ਸਾਹਿਬ ਜੀ ਅੰਦਰ।
ਕਮਾਲ ਹੋ ਗਈ ਵੇਖੋ ਹੈ ਨਸ਼ੇ ਦੇ ਇਹ 2 ਮਹੀਨੇ ਤੋਂ ਕੰਮ ਕਸ਼ਮਕਸ਼ ਚੱਲ ਰਹੀ ਹੈ।
ਇਹ ਤਾਂ ਸਰ 10 ਸਾਲਾਂ ਤੋਂ ਦਵਾਈ ਕਰ ਰਹੇ ਨੇ। ਸੀਆਈ ਸਟਾਫ 1 ਕੋਟ ਫੱਤਾ ਦੇ ਕਮਾਊ ਬਹੁਤ ਸੀਗੇ ਥਾਣਾ ਕੋਟ ਫੱਤਾ ਦੇ।
ਉਹ ਲੜਕਾ ਵੀ ਉਸ ਕਮੇਟੀ 'ਚ ਸ਼ਾਮਲ ਹੈ, ਲੇਕਿਨ ਇਹ ਬਹੁਤ ਐਕਟਿਵ ਮੈਂਬਰ ਹੈ ਜਿਹੜੇ ਸੂਬੇਦਾਰ ਜਿਨ੍ਹਾਂ ਦੀਆਂ ਲੱਤਾਂ ਤੋੜੀਆਂ। ਕਹਿੰਦੇ ਅਸੀਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ 2 ਮਹੀਨੇ ਪਹਿਲਾਂ, ਲੇਕਿਨ ਪੁਲਿਸ ਨੇ ਕੋਈ ਉੱਤਾ ਨਹੀਂ ਕੀਤਾ।
ਇਹਨਾਂ ਬੰਦਿਆਂ ਨੂੰ ਪੁਲਿਸ ਕੁਛ ਨਹੀਂ, ਇਹ ਪਹਿਲਾਂ ਥਾਣੇ ਜਾ ਕੇ ਆਏ ਸਾਹਿਬ ਇਹ ਕੰਮ ਕਰਨ ਤੋਂ ਪਹਿਲਾਂ 10-11 ਵਜੇ ਇਹੀ ਇਹਨਾਂ ਨੇ ਕੱਪੜੇ ਪਾਏ। ਇਹ
ਤੁਹਾਨੂੰ ਕਿਵੇਂ ਪਤਾ ਟ੍ਰੈਫਿਕ ਕਰਕੇ?
ਸਾਨੂੰ ਮੁਲਾਜ਼ਮ ਦੱਸ ਕੇ ਗਏ, ਫਿਰ SHO ਆਪ ਮੰਨਿਆ, ਕਹਿੰਦਾ ਹੋਰ ਕੰਮ ਆਏ ਸੀਗੇ, ਕਹਿੰਦਾ ਇਹ ਕੰਮ ਨਹੀਂ ਆਏ।
ਤੇ ਹੋਇਆ ਕਿ ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜਦੇ ਸਾਂ ਤੇ ਫੌਜੀ ਸਾਹਿਬ ਦੀਆਂ ਘਰ ਆ ਕੇ ਕਿਸ ਪ੍ਰਕਾਰ ਲੱਤਾਂ ਤੋੜਤੀਆਂ, ਡੈਮੇਜ ਕਰ।
ਉੱਥੋਂ ਆ ਰਿਹਾ ਸੀਗਾ ਤੇ ਪਿੱਛੇ ਮੇਰੇ ਦਿਹਾੜੀਆ ਬੈਠਾ ਸੀਗਾ ਮੋਟਰਸਾਈਕਲ ਤੇ। ਮੇਰੇ ਘਰ ਤੋਂ ਪਿੱਛੇ ਨਾ ਜਦੋਂ 40 ਕੁ ਮੀਟਰ ਪਿੱਛੇ ਮੇਰੇ ਮੋਟਰਸਾਈਕਲ ਦੇ ਪਿੱਛੇ ਗੱਡੀ ਮਾਰੀ ਥੋੜ੍ਹੀ ਜ਼ੋਰ ਦੀ। ਮੈਨੂੰ ਐਂ ਲੱਗਿਆ ਵੀ ਐਕਸੀਡੈਂਟ ਹੋ ਗਿਆ, ਕਿਸੇ ਨੇ ਗੱਡੀ ਠੋਕਤੀ। ਤੇ ਜਦੋਂ ਮੈਂ ਅੱਗੇ ਡਿੱਗ ਪਿਆ ਸਾਹਿਬ, ਉਹ ਦਿਹਾੜੀਆ ਪਿੱਛੇ ਡਿੱਗ ਪਿਆ।
ਪੰਜਾਬ ਦੇ ਵਿੱਚ ਨਸ਼ਾ ਮੈਂ ਕਹਿੰਦਾ ਇਹ ਬੰਦ ਨਹੀਂ ਹੋਇਆ, ਨਾ ਇਹ ਹੋ ਸਕਦਾ।
ਹਾਂਜੀ ਵੜਿੰਗ ਸਾਹਿਬ। ਵੜਿੰਗ ਸਾਹਿਬ, ਅੱਜ ਜਿਹੜਾ ਵੱਖ-ਵੱਖ ਥਾਵਾਂ ਤੇ ਜਾ ਕੇ ਵੀ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ?
ਦੇਖੋ ਜੀ, ਮੈਂ ਅੱਜ ਪਿੰਡ ਭਾਈ ਬਖਤੌਰ ਜਿਹੜਾ ਹਲਕਾ ਮੌੜ 'ਚ ਆ, ਉੱਥੇ ਜਾ ਕੇ ਆਇਆ ਹਾਂ। ਜਿਸ ਨੌਜਵਾਨ ਸਾਥੀ ਨੇ ਥੋੜੇ ਦਿਨ ਪਹਿਲਾਂ, 2 ਦਿਨ ਪਹਿਲਾਂ ਪਿੰਡ ਦੇ ਅੰਦਰ ਲਿਖਿਆ ਸੀ ਕਿ ਸਾਡਾ ਪਿੰਡ ਵਿਕਾਊ ਹੈ, ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ।
ਉਹਨੇ ਫਿਰ ਆਪਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਵਪਾਰ ਹੈ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ ਹੈ। ਕਹਿੰਦਾ ਸਾਡੀ ਕਮੇਟੀ ਨੇ, ਜਿਹਦੇ ਵਿੱਚ ਇਹ ਫੌਜੀ ਸਾਹਿਬ ਜਿਨ੍ਹਾਂ ਨੂੰ ਮੈਂ ਮਿਲਣਾ ਹੈ, ਇਹ ਵੀ ਤੇ ਨਾਲ ਉਹ ਲੜਕਾ ਵੀ ਉਸ ਕਮੇਟੀ ਸ਼ਾਮਲ ਹੈ, ਲੇਕਿਨ ਇਹ ਬਹੁਤ ਐਕਟਿਵ ਮੈਂਬਰ ਹੈ ਜਿਹੜੇ ਸੂਬੇਦਾਰ ਜਿਨ੍ਹਾਂ ਦੀਆਂ ਲੱਤਾਂ ਤੋੜੀਆਂ। ਕਹਿੰਦੇ ਅਸੀਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ 2 ਮਹੀਨੇ ਪਹਿਲਾਂ, ਲੇਕਿਨ ਪੁਲਿਸ ਨੇ ਕੋਈ ਉੱਤਾ ਨਹੀਂ ਕੀਤਾ। ਤੇ ਹੋਇਆ ਕਿ ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜਦੇ ਸਾਂ ਤੇ ਫੌਜੀ ਸਾਹਿਬ ਦੀਆਂ ਘਰ ਆ ਕੇ ਕਿਸ ਪ੍ਰਕਾਰ ਲੱਤਾਂ ਤੋੜਤੀਆਂ, ਡੈਮੇਜ ਕਰਤੀਆਂ। ਤੇ SHO ਕਹਿੰਦਾ ਉਲਟਾ ਮੈਨੂੰ ਦਬਕੇ ਮਾਰ ਰਿਹਾ ਹੈ ਕਿ ਤੂੰ ਮੀਡੀਆ ਦੇ ਸਾਹਮਣੇ ਕਿਉਂ ਗਿਆ? ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਡਰਾ ਰੱਖੇ ਪਿੰਡਾਂ ਦੇ ਲੋਕ ਵੀ ਮੀਡੀਆ ਦੇ ਵਿੱਚ ਕੋਈ ਨਹੀਂ ਜਾਏਗਾ। ਅੱਜ ਵੀ ਕਹਿੰਦੇ ਯੂਟਿਊਬਰਾਂ ਦੇ ਖਿਲਾਫ DGP ਨੇ ਮੀਟਿੰਗ ਬੁਲਾਈ ਹੈ ਤਾਂ ਜੋ ਯੁੱਧ ਨਸ਼ੇ ਵਿਰੁੱਧ ਦੀ ਪੋਲ ਨਾ ਖੁੱਲ ਸਕੇ। ਨਸ਼ਾ ਓਨਾ ਹੀ ਹੈ, ਉਦੋਂ ਵੀ ਵੱਧ ਗਿਆ ਹੈ। ਔਰ ਜਿਸ ਪ੍ਰਕਾਰ ਦੇ ਹਾਲਾਤ ਹੈ, ਜਾਣਬੁੱਝ ਕੇ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰਦਾ ਹੈ ਉਹਦੇ ਤੇ ਪੁਲਿਸ ਕਾਰਵਾਈ ਕਰਦੀ ਹੈ। ਮੈਂ SSP madam ਨਾਲ ਗੱਲ ਕੀਤੀ ਹੈ, ਕਹਿੰਦੇ ਅਸੀਂ ਲਾਈਨ ਹਾਜ਼ਰ ਕਰਤਾ SHO। SHO ਨੂੰ ਡਿਸਮਿਸ ਕਰੋ, ਲਾਈਨ ਹਾਜ਼ਰ ਦਾ ਕੀ ਮਤਲਬ ਹੋਇਆ? ਜਿਹੜੇ SHO ਨਸ਼ਾ ਵੇਚ ਰਿਹਾ ਹੈ ਤੇ ਉਹਨਾਂ ਤੇ ਪਰਦਾ ਪਾ ਰਹੇ ਹੈ, ਉਹਨਾਂ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਫੌਜੀ ਸਾਹਿਬ ਵਿਚਾਰੇ ਜਿਨ੍ਹਾਂ ਨੇ ਲੱਤਾਂ ਗਵਾ ਲੀਆਂ, ਕਿਉਂਕਿ ਇੱਥੋਂ ਸੁਨੇਹਾ ਜਾਣਾ ਹੈ ਕਿ ਬਈ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰੇਗਾ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਸੋ ਉਹਨਾਂ ਤੇ ਸਖਤ ਕਾਰਵਾਈ ਹੋਵੇ। ਬੰਦਾ ਇੱਕ ਫੜਿਆ ਨਹੀਂ, ਇਹਨਾਂ ਦੇ ਪਰਿਵਾਰ ਨੂੰ ਕੋਈ ਨੌਕਰੀ ਦੇਵੇ ਸਰਕਾਰ, ਤੇ ਸਰਕਾਰ ਤੇ SSP ਆ ਕੇ ਇੱਥੇ ਮਾਫੀ ਮੰਗਣ, ਜੋ ਹੋਇਆ ਪਿੰਡ 'ਚ ਜਾ ਕੇ, ਪਿੰਡ ਦੀ ਸੱਥ 'ਚ ਜਾ ਕੇ ਮਾਫੀ ਮੰਗਣ। ਅੱਜ ਮੈਂ ਫੌਜੀ ਸਾਹਿਬ ਦਾ ਪਤਾ ਲੈਣ ਆਇਆ ਔਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਜੋ ਅਗਲੀ ਰਣਨੀਤੀ ਹੋਏਗੀ ਉਹ ਤੁਹਾਨੂੰ ਦੱਸਾਂਗੇ। ਇਹ ਲੜਾਈ ਅਸੀਂ ਲੜਾਂਗੇ। ਪੰਜਾਬ ਦੇ ਵਿੱਚ ਨਸ਼ਾ, ਮੈਂ ਕਹਿੰਦਾ ਇਹ ਬੰਦ ਨਹੀਂ ਹੋਇਆ, ਨਾ ਇਹ ਹੋ ਸਕਦਾ।
ਮੌੜ ਮੰਡੀ ਦੇ ਵਿੱਚ, ਮੌੜ ਮੰਡੀ 'ਚ ਤੁਸੀਂ ਜਾ ਕੇ ਆਏ ਹੋ। ਮੌੜ ਮੰਡੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੋਰ ਇੱਕ ਚੈਰਿਸ ਗੋਇਲ ਨਾਂ ਦਾ ਮੁੱਦਾ ਸੀਗਾ, ਜਿਹੜੀ ਇੱਕ ਲੜਕੀ ਸੀ ਉਹਦੇ ਕਤਲ ਹੋਇਆ ਸੀ। ਤੁਹਾਡੀ ਪਾਰਟੀ ਦਾ ਮਨਿੰਦਰ ਸਿੰਘ ਸੇਖੋਂ ਉੱਥੇ ਅਗਵਾਈ ਕਰ ਰਹੇ ਸੀਗੇ, ਉਸ ਕੇਸ ਦਾ ਵੀ ਨਹੀਂ ਹਜੇ ਤੱਕ ਪਤਾ ਲੱਗਿਆ।
ਮੈਂ ਤਾਂ ਇਹ ਇੱਥੋਂ ਦਾ ਕੇਸ ਥੋੜੀ ਹੈ, ਇਹ ਤਾਂ ਮੈਂ ਹਜੇ ਗੋਨਿਆਣੇ ਵੀ ਜਾਣਾ ਹੈ, ਜਿੱਥੇ ਕਰੰਟ ਲਾ ਲਾ ਕੇ ਬੰਦੇ ਨੂੰ ਮਾਰਤਾ ਇਹਨਾਂ ਦੀ ਪੁਲਿਸ ਨੇ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹਜੇ ਮੈਂ ਉੱਥੇ ਵੀ ਜਾਣਾ ਹੈ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਹੋਏ ਆ, ਇਹ ਪੁਲਿਸ ਸਟੇਟ ਬਣ ਗਈ ਹੈ। ਮੈਂ ਇਸੇ ਕਰਕੇ ਕਹਿ ਰਿਹਾ ਪੁਲਿਸ ਸਟੇਟ ਬਣ ਗਈ ਆ।
ਮੈਂ ਇਹ ਕਹਿ ਰਿਹਾ ਕਿ ਅਗਰ ਸਰਕਾਰ ਆਉਂਦੀ ਹੈ, ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ, ਕਾਨੂੰਨ ਦੇ ਅੰਦਰ ਇਹਨਾਂ ਦੀਆਂ ਜਿਹੜੀਆਂ ਤਾਕਤਾਂ ਘਟਾਉਣ ਦੀ ਲੋੜ ਹੈ, ਔਰ ਜਿਹੜੇ ਝੂਠੇ ਪੁਲਿਸ ਵਾਲੇ ਹੈ, ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਕਰਦੇ ਹੈ, ਕਮਿਸ਼ਨ ਬਿਠਾ ਕੇ ਉਹ ਝੂਠੇ ਪਰਚੇ ਕੈਂਸਲ ਕਰਕੇ ਉਲਟਾ ਉਸੇ ਪੁਲਿਸ ਵਾਲੇ ਤੇ ਪਰਚਾ ਦਰਜ ਕਰਨਾ ਹੈ ਜਿਹਨੇ ਉਹਨਾਂ ਦੇ ਖਿਲਾਫ ਨਜਾਇਜ਼ ਪਰਚਾ ਕੀਤਾ। 7-7 ਮਹੀਨੇ, ਸਾਲ-ਸਾਲ ਲੋਕ ਜੇਲ੍ਹ ਲਾਏ ਆਉਂਦੇ ਆ, ਮੁੜ ਕੇ ਜੱਜ ਬਰੀ ਕਰ ਦਿੰਦਾ। ਜੇ ਮੁਕੱਦਮਾ ਝੂਠਾ ਹੋਇਆ, ਜੱਜ ਨੇ ਬਰੀ ਕਰਤਾ, ਤਾਂ ਪੁਲਿਸ ਉਹ ਜਿਹੜਾ ਮੁਕੱਦਮਾ ਹੈ ਉਸ ਪੁਲਿਸ ਮੁਲਾਜ਼ਮ ਤੇ ਦਰਜ ਹੋ ਜਾਣਾ ਚਾਹੀਦਾ, ਤਾਂ ਜੋ ਔਰ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਹੈ। ਇਹ ਪੁਲਿਸ ਰਿਫਾਰਮਸ ਸਰਕਾਰ ਆਉਣ ਤੇ ਲੈ ਕੇ ਆਵਾਂਗੇ, ਤਾਂ ਜੋ ਜਿਹੜੀ ਪੁਲਿਸ ਸਟੇਟ ਬਣਦੀ ਜਾਂਦੀ ਹੈ, ਇਹ ਅੱਜ ਸਾਡਾ ਪੰਜਾਬ ਪੁਲਿਸ ਸਟੇਟ ਬਣ ਗਿਆ ਹੈ।
ਕਰਨ ਮਾਈਕ ਅੱਗੇ ਰੱਖੀ ਥੋੜਾ ਆਵਾਜ਼ ਆਵੇ।
ਕਿੰਨੇ ਲੱਖਾਂ ਦਾ ਨੁਕਸਾਨ ਹੈ?
5 ਲੱਖ ਇਹ 'ਚ ਲੜ ਪਏ ਇਹ ਸਾਡੇ ਮਹੀਨੇ ਨੂੰ ਹੋ ਤੇ ਗੱਡੀ ਹਲੇ ਮਹੀਨੇ ਨੂੰ ਪੈਸਾ ਹੋਇਆ, ਅੱਜ ਤੋਂ ਮਹੀਨੇ ਤੱਕ ਕਹਿ ਰਹੇ।
ਹੈ ਘਰੇ ਆ ਗਏ ਗੇਟ ਤੇ ਅੰਦਰ ਅੰਦਰ ਲੈ ਗਏ।
ਘਰੇ ਸਭ ਘਰੋਂ ਕੱਢ ਕੇ ਲੈ ਕੇ ਗਏ ਸਭ ਜੀ ਆਪੇ।
ਮੈਂ ਗਿਆ ਸੀ ਅੱਜ ਪਿੰਡ, ਦੱਸਿਆ ਸੀ ਮੈਂ ਯਾਰ ਕਮਾਲ ਹੋ ਗਈ, ਵੇਖੋ ਹੈ ਨਸ਼ੇ ਦੇ ਇਹ 2 ਮਹੀਨੇ ਤੋਂ ਕੰਮ ਕਸ਼ਮਕਸ਼ ਚੱਲ ਰਹੀ ਹੈ।
ਇਹ ਤਾਂ ਸਭ 10 ਸਾਲਾਂ ਤੋਂ ਬੜਾਈ ਕਰ ਰਹੇ ਹੈਗੇ। ਸੀਆਈ ਸਟਾਫ 1 2 ਕੋਟ ਫੱਤਾ ਦੇ ਕਮਾਊ ਪੁੱਤ ਸੀਗੇ ਥਾਣਾ ਕੋਟ ਫੱਤਾ ਦੇ। ਇਹਨਾਂ ਬੰਦਿਆਂ ਨੂੰ ਪੁਲਿਸ ਨੇ ਇਹ ਪਹਿਲਾਂ ਥਾਣੇ ਜਾ ਕੇ ਆਏ ਸਾਹਿਬ, ਇਹ ਕੰਮ ਕਰਨ ਤੋਂ ਪਹਿਲਾਂ 10-11 ਵਜੇ ਇਹੀ ਇਹਨਾਂ ਨੇ ਕੱਪੜੇ ਪਾਏ ਹੈਗੇ।
ਪਿੱਛੇ ਰੱਖਿਓ ਆਈਡੀ ਥੋੜ੍ਹੀ ਜਿਹੀ।
ਅੱਛਾ, ਤੁਹਾਨੂੰ ਕਿਵੇਂ ਪਤਾ ਥਾਣੇ ਜਾ ਕੇ ਆਏ?
ਸਾਨੂੰ ਮੁਲਾਜ਼ਮ ਦੱਸ ਕੇ ਗਏ, ਫਿਰ SHO ਆਪ ਮੰਨਿਆ, ਕਹਿੰਦਾ ਹੋਰ ਕੰਮ ਆਏ ਸੀਗੇ, ਕਹਿੰਦਾ ਇਹ ਕੰਮ ਨਹੀਂ ਆਏ ਸੀਗੇ। ਤੇ ਫਿਰ ਇਹਦੇ ਜਿਹੜਾ ਡੈਡੀ ਉਹਨੇ ਆਖਿਆ, ਕਹਿੰਦਾ ਮੈਂ 20,000 ਰੁਪਇਆ ਸੀ ਕਹਿੰਦਾ ਹਫ਼ਤੇ ਦਾ ਦਿੰਦਾ, 20,000 ਦਿੱਤਾ, ਕਹਿੰਦਾ ਸਾਨੂੰ ਕੁਛ ਨਹੀਂ
ਪੱਖਾ ਕਿਉਂ ਬੰਦ ਕਰ?
ਭਾਈ, ਥੋੜ੍ਹੀ ਜਿਹੀ ਆਈਡੀ ਟੇਢੀ ਕਰ ਲਵਾਂਗੇ, ਇੱਧਰ ਨੂੰ ਹੋ ਜਾਂਦੀ ਆਈਡੀ ਥੋੜ੍ਹੀ ਜਿਹੀ ਇੱਧਰ ਨੂੰ।
ਕਹਿੰਦਾ ਕਰ ਸਕਦੇ ਤੁਸੀਂ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸਰ 45 ਹੈ।
ਹੋਇਆ ਕਿੱਦੇ ਇਹ, ਕਿਵੇਂ ਕੇਸ ਬਣ ਕੇ?
ਇਹ ਸਭ ਮੈਂ ਨਾ ਖੇਤੋਂ ਆ ਰਿਹਾ ਸੀਗਾ ਤੇ ਪਿੱਛੇ ਮੇਰੇ ਦਿਹਾੜੀਆ ਬੈਠਾ ਸੀਗਾ ਮੋਟਰਸਾਈਕਲ 'ਤੇ। ਮੇਰੇ ਘਰ ਤੋਂ ਪਿੱਛੇ ਨਾ ਜਦੋਂ 40 ਕੁ ਮੀਟਰ ਪਿੱਛੇ ਮੇਰੇ ਮੋਟਰਸਾਈਕਲ ਦੇ ਪਿੱਛੇ ਗੱਡੀ ਮਾਰੀ ਜ਼ੋਰ ਦੀ। ਮੈਨੂੰ ਐਂ ਲੱਗਿਆ ਕੋਈ ਐਕਸੀਡੈਂਟ ਹੋ ਗਿਆ, ਕਿਸੇ ਨੇ ਗੱਡੀ ਠੋਕਤੀ। ਤੇ ਜਦੋਂ ਮੈਂ ਅੱਗੇ ਡਿੱਗ ਪਿਆ ਸਾਹਿਬ, ਦਿਹਾੜੀਆ ਪਿੱਛੇ ਡਿੱਗ ਪਿਆ। ਮੈਂ ਮੁੜ ਕੇ ਦੇਖਿਆ, ਇਹਨਾਂ ਨੇ ਇੱਕਦਮ ਟਾਕੀਆਂ ਖੋਲ੍ਹੀਆਂ, ਇੱਕ ਦੇ ਹੱਥ 'ਚ ਕੁਹਾੜੀ ਹੈ, ਇੱਕ ਦੇ ਰਾਡ, ਇੱਕ ਦੇ ਬੇਸਬਾਲ ਹੈ ਸਭ। ਤੇ ਮੈਂ ਸਿੱਧੇ ਹੀ ਭੱਜ ਲਿਆ ਜਦੋਂ ਮੈਂ ਇਹ ਬੰਦੇ ਦੇਖ ਲਏ, ਤੇ ਮੈਂ ਜਾ ਕੇ ਘਰੇ ਵੜ ਗਿਆ। ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਗੁਰਦੁਆਰਾ ਸਾਹਿਬ ਕੋਲੇ ਹੈ। ਤੇ ਇਹਨਾਂ ਨੇ ਮੈਨੂੰ ਘਰੇ ਆ ਕੇ ਮੇਰੇ ਅੰਦਰੋਂ ਕੱਢ ਲਿਆ ਸਾਹਿਬ ਜੀ, ਬਾਹਰ ਲੈ ਮੈਨੂੰ।
ਹੂੰ ਹੂੰ
ਫਿਰ ਮੇਰੇ 10 ਮਿੰਟ ਸਭ ਲੱਤਾਂ ਹੀ ਵੱਢੀ ਗਏ, ਕੁਛ ਮੇਰੇ ਉੱਥੇ ਟੁਕੜੇ ਵੀ ਡਿੱਗ ਪਏ। ਦੂਜੇ ਦਿਨ ਚੱਕ ਕੇ ਲੈ ਕੇ ਆਇਆ ਪਿਆ ਸਭ ਹੱਡੀਆਂ ਦੇ।
ਹੱਡੀਆਂ ਦੇ ਨਿਕਲ ਗਏ ਵਿੱਚੋਂ, ਵਿੱਚੋਂ ਟੁਕੜੇ ਨਿਕਲ ਗਏ।
ਅਜੇ ਕੁਛ ਤਾਂ ਉੱਥੋਂ ਕੁੱਤੇ ਕਾਤੇ ਲੈ ਕੇ ਚੱਕ ਤਿੰਨ ਚਾਰ ਟੁਕੜੇ ਸੀ।
ਮੈਂ ਕੁਹਾੜੀਆਂ ਮਾਰੀ ਗਏ, ਜਿਵੇਂ ਸਾਡੀ 200 ਲੱਕੜ ਕੱਟੀ ਜਾਂਦੀ ਨੇ, ਇੰਨੀ ਕੁ ਉੜਦੀ
ਤੇ ਤੁਸੀਂ ਰਿਟਾਇਰਮੈਂਟ ਤੇ ਆਏ ਹੋ?
ਹਾਂਜੀ ਹਾਂਜੀ ਸਰ, ਰਿਟਾਇਰਮੈਂਟ 2023 ਚ 31 ਜੁਲਾਈ 'ਚ।
ਇਹ ਤਿਆਰੀ ਕਰਦਾ ਸੀ ਜੀ ਪੰਜਾਬ ਪੁਲਿਸ ਵਾਸਤੇ ਵੀ ਵਿਚਾਰਾ।
ਮੇਰਾ ਪੇਪਰ ਸੀਗਾ ਪੰਜਾਬ ਪੁਲਿਸ ਦਾ, ਮੈਂ 6 ਮਹੀਨੇ ਦਾ ਟਿਊਸ਼ਨ ਲਾ ਰਿਹਾ ਸੀਗਾ।
ਆਹ ਦੇਖ ਲਓ ਜੀ ਤੁਸੀਂ ਹਾਲ ਪੰਜਾਬ ਦੀ ਸਰਕਾਰ ਦਾ ਤੇ ਪੰਜਾਬ ਦੀ ਪੁਲਿਸ ਦਾ,
ਬਈ।
ਔਰ ਕਿਸ ਪ੍ਰਕਾਰ ਇਹ ਧੰਦਾ ਜਿਹੜਾ ਫੌਜੀ ਸਾਹਿਬ ਦੱਸ ਰਹੇ 10 ਸਾਲਾਂ ਤੋਂ ਚੱਲੀ ਜਾ ਰਿਹਾ।
ਕਾਪੇ ਆਈਡੀ ਕਿਹੜੀ ਕਿੰਨੀ ਅੰਦਰ?
ਇਹ ਕਮਾਊ ਪੁੱਤਰ ਹੈ ਥਾਣੇ ਦੇ, ਕਿਹੜਾ ਥਾਣਾ ਦੱਸਿਆ?
ਥਾਣਾ ਕੋਟ ਫੱਤਾ ਸਾਹਿਬ।
ਕੋਟ ਫੱਤੇ ਵਾਲਿਆਂ ਦੇ। ਉੱਥੇ ਤੁਹਾਨੂੰ ਪਤਾ ਹੀ ਹੈ ਜੋ ਚੱਲਦਾ, ਮਹੀਨਾਵਾਰ ਚੱਲਦਾ ਕੰਮ। ਤੇ ਜਿਹੜਾ ਵਿਅਕਤੀ ਫੌਜ ਚੋਂ ਆਇਆ, ਸਾਡੀ ਦੇਸ਼ ਦੀ ਰਾਖੀ ਕਰਦਾ, ਔਰ ਉਹ ਪਿੰਡ ਦੇ ਲੋਕਾਂ ਦੀ ਹਿਫਾਜ਼ਤ ਕਰਨਾ ਚਾਹੁੰਦਾ ਸੀ ਮੁੰਡਿਆਂ ਦੀ ਕਿ ਪਿੰਡ ਚੋਂ ਨਸ਼ਾ ਵਿਕਣੋਂ ਬੰਦ ਹੋ ਜਾਏ, ਲੇਕਿਨ ਉਹ ਕੀ ਹੋਇਆ ਕਿ ਦੋਵੇਂ ਲੱਤਾਂ ਜਿਹੜੀਆਂ ਉਹਨੂੰ ਗਵਾਉਣੀਆਂ ਪਈਆਂ ਆਪਣੀਆਂ ਸੇਵਾ ਦੇ ਵਿੱਚ। ਐਵੇਂ ਪਿੰਡਾਂ ਦੇ ਵਿੱਚ ਨਸ਼ਾ ਪੂਰੇ ਜ਼ੋਰਾਂ ਤੇ ਵਿਕ ਰਿਹਾ ਤੇ SHO ਨੂੰ ਤੇ ਥਾਣੇ ਵਾਲਿਆਂ ਨੂੰ ਪਤਾ ਹੈ। ਇਸ ਘਟਨਾ ਤੋਂ ਬਾਅਦ ਕੋਈ ਬੰਦਾ ਜ਼ਰੂਰਤ ਕਰੇਗਾ ਇਤਲਾਹ ਦੇਣ ਦੀ? ਕੋਈ ਕਮੇਟੀ ਮੈਂਬਰ ਬਣੇਗਾ? ਇਹ ਮਾਂ-ਬਾਪ ਕਹਿਣਗੇ ਫੌਜੀ ਸਾਹਿਬ ਨੂੰ ਵੀ ਕਿਹੜਾ ਸਾਡੀ ਜਾਨ ਨੂੰ ਸਿਆਪਾ ਪਾਇਆ ਹੈ, ਤੈਨੂੰ ਕੀ ਲੋੜ ਹੈ, ਵਿਕਦਾ ਤਾਂ ਵਿਕਣ ਦੇ। ਔਰ ਉਲਟਾ ਮੈਂ ਜਿੱਥੇ ਜਾ ਕੇ ਆਇਆ ਮੁੰਡਾ ਉਹ ਲਖਮੀਰ, ਇਹਨਾਂ ਤੇ ਦਬਾਅ ਪਾਇਆ ਜਾ ਰਿਹਾ ਪੁਲਿਸ ਵੱਲੋਂ ਕਿ ਤੁਸੀਂ ਮੀਡੀਆ 'ਚ ਕਿਉਂ ਆਏ।